ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਜਲੰਧਰ ਬਾਰ ਐਸੋਸੀਏਸ਼ਨ ਨੇ ਪੁਲਿਸ ਤੇ ਲਾਪਰਵਾਹੀ ਅਤੇ ਪੱਖਪਾਤ ਦਾ ਦੋਸ਼ ਲਗਾਉਂਦੇ ਹੋਏ ਅੱਜ ਸੋਮਵਾਰ ਤੋਂ ਅਦਾਲਤਾਂ ਦੇ ਵਿੱਚ ਨੌਂ ਦਿਨਾਂ ਦਾ NO Work Day ਦਾ ਐਲਾਨ ਕੀਤਾ ਹੈ, ਜਿਸ ਕਾਰਨ ਅਦਾਲਤਾਂ ਦੇ ਵਿੱਚ ਕੰਮ ਠੱਪ ਹੋ ਗਿਆ ਹੈ। ਬਾਰ ਐਸੋਸੀਏਸ਼ਨ ਨਾਲ ਜੁੜੇ ਵਕੀਲਾਂ ਨੇ ਸਵੇਰੇ ਦਸ ਵਜੇ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ। ਵੱਡੀ ਗਿਣਤੀ ਦੇ ਵਿੱਚ ਕੋਰਟ ਕੰਪਲੈਕਸ ਦੇ ਵਿੱਚ ਅ, ਵਕੀਲ ਇਕੱਠਾ ਹੋਏ। ਐਸੋਸੀਏਸ਼ਨ ਨੇ ਸਾਰੇ ਵਕੀਲਾਂ, ਨਿਆਇਕ ਅਧਿਕਾਰੀਆਂ ਅਤੇ ਪ੍ਰਸ਼ਾਸਨਿਕ ਵਿਭਾਗਾਂ ਨੂੰ ਸਹਿਯੋਗ ਦੀ ਅਪੀਲ ਕੀਤੀ ਹੈ। ਐਸੋਸੀਏਸ਼ਨ ਦਾ ਦੋਸ਼ ਹੈ ਕਿ ਕਾਫੀ ਸਬੂਤ ਹੋਣ ਦੇ ਬਾਵਜੂਦ ਪੁਲਿਸ ਨੇ ਪ੍ਰਵਿੰਦਰ ਸਿੰਘ, ਸੰਦੀਪ ਸਿੰਘ ਦੇ ਪਿਤਾ ਨੂੰ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਨਾ ਹੀ ਸੈਮ ਕਵਾਤਰਾ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ।
ਅੱਜ ਦੀ ਸਟ੍ਰਾਈਕ ਕੀਤੀ ਗਈ ਹੈ, ਇਹਦਾ ਕਾਰਨ ਹੈਗਾ ਹੈ ਕਿ ਕੁਝ ਦਿਨ ਪਹਿਲੇ ਸਾਡੇ ਐਡਵੋਕੇਟ ਨੇ ਮਿਸਟਰ ਮਨਦੀਪ ਸਿੰਘ ਸਚਦੇਵ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆਈ। ਇੱਕ ਕੈ- ਕੈਨੇਡਾ ਤੋਂ ਹੈ ਇੱਕ ਸੰਦੀਪ ਸਿੰਘ। ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ WhatsApp ਤੇ, ਇਹਨਾਂ ਇੰਸਟਾਗ੍ਰਾਮ ਤੇ ਔਰ ਜਿਹੜੇ ਬਾਕੀ ਫੇਸਬੁੱਕ ਤੇ ਇਹਨਾਂ ਨੂੰ ਕੰਟੈਕਟ ਕੀਤਾ, ਚੈਟਿੰਗ ਵਗੈਰਾ ਸਟਾਰਟ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਕੋਲੋਂ ਪਹਿਲੇ ਜਿਹੜਾ ਹੈਗਾ ਡੇਢ ਲੱਖ ਰੁਪਏ ਦੀ ਡਿਮਾਂਡ ਕੀਤੀ। ਉਹਦੇ ਰਿਗਾਰਡਿੰਗ ਜ਼ਿਆਦਾ ਮੈਟਰ ਸੀਗਾ, because there was extortion, there was a threat. Even ਉਹਨੇ ਇੱਥੇ ਤੱਕ ਕਿਹਾ ਕਿ ਜੇ ਤੁਸੀਂ ਜਿਹੜੀ ਸਾਡੀ ਨਹੀਂ ਸੁਣੋਗੇ, ਤੁਹਾਡੀ ਫੈਮਿਲੀ ਨੂੰ ਵੀ ਹਰਟ ਕਰਾਂਗੇ ਔਰ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗੇ। The matter was immediately reported to the police. Session ਸਾਹਿਬ ਦੀ ਨੌਲੇਜ ਵਿੱਚ ਮੈਟਰ ਅਸੀਂ ਲੈ ਕੇ ਆਏ ਹਾਂ। ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਇਹਦੇ ਵਿੱਚ ਇੱਕ ਐਫ ਆਈ ਆਰ ਕੀਤੀ, ਪਰ ਸਾਡੀ ਜਿਹੜੀ ਐਫ ਆਈ ਆਰ ਹੈ, ਉਹ ਵੀ ਇਹਨਾਂ ਨੇ ਜਿਹੜੇ ਸੈਕਸ਼ਨ ਹੈ, ਉਸ ਐਫ ਆਈ ਆਰ ਪੂਰੇ ਨਹੀਂ ਲਗਾਏ। ਉਸ ਤੋਂ ਬਾਅਦ ਜਿਹੜਾ ਹੈ ਇੱਕ ਜਿਹੜਾ ਅਕਿਊਜ਼ਡ ਹੈ, ਕਿਉਂਕਿ ਇਹਨਾਂ ਨੇ ਅਸੀਂ ਕੀ ਕੀਤਾ, ਜਿਹੜਾ ਐਫ ਆਈ ਆਰ ਹੋ ਗਈ, ਅਸੀਂ ਸੀ ਕਿ ਜਿਹੜਾ ਇਹਨਾਂ ਦਾ ਸੀ ਕਿ ਇੱਕ ਸਾਡਾ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਕੋਲ ਪੇਮੈਂਟ ਕਲੈਕਟ ਕਰੇਗਾ। Then what we did is ਕਿ ਅਸੀਂ ਉਹਦੇ ਤੇ ਪੂਰਾ ਟਰੈਪ ਲਗਾਇਆ ਔਰ ਜਦ ਇਹਦੇ ਵਿੱਚੋਂ ਇੱਕ ਸੈਮ ਕੁਆਤਰਾ ਨਾਮ ਦਾ ਹੈਗਾ, ਜਿਹੜਾ ਕਿ ਉਹ ਇਹਨਾਂ ਕੋਲ ਆਪਣੇ ਦੇ ਆਫਿਸ ਆਇਆ, ਜਿੱਥੇ ਇਹਨਾਂ ਕੋਲ ਰੈਂਸਮ ਦੀ ਅਮਾਉਂਟ ਲੈਣ ਆਇਆ। ਟਰੈਪ ਲਗਾਇਆ, ਸੀਆਈਏ ਸਟਾਫ ਨੂੰ ਬੁਲਾਇਆ ਗਿਆ। ਉਹਨਾਂ ਨੂੰ ਆ ਕੇ ਉਹਨਾਂ ਦੀ ਅਸੀਂ ਉਸ ਵੇਲੇ ਹੀ ਪੁਲਿਸ ਨੂੰ ਅਰੈਸਟ ਪਾਇਆ ਔਰ ਪੁਲਿਸ ਨੇ ਉਹਨੂੰ ਡਿਟੇਨ ਕੀਤਾ। ਬਟ ਟੂ ਅਟਰ ਸਰਪ੍ਰਾਈਜ਼ ਕਿ ਜਿਹੜਾ ਉਹ ਬੰਦਾ ਹੈ, ਜਿਹੜਾ ਹੈ ਨੈਕਸਟ ਡੇ ਹੈ ਉਹਨੂੰ ਰਿਲੀਜ਼ ਕਰਤਾ ਗਿਆ, ਇਹ ਕਹਿ ਕੇ ਇਨੋਸੈਂਟ ਹੈ। ਅਸੀਂ ਉਸ ਵੇਲੇ ਕਿਹਾ ਕਿ ਜੀ ਜਿਹੜਾ ਬੰਦਾ ਘਰ ਪੈਸੇ ਲੈਣ ਹੀ ਆ ਗਿਆ, how is innocent? ਤੇ ਉਹਨਾਂ ਨੇ ਕਿਹਾ ਜੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ, is a victim. ਅਸੀਂ ਕਿਹਾ ਜੇ ਵਿਕਟਮ ਹੈ ਤੇ ਤੁਸੀਂ ਉਹਦੀ ਇਨਵੈਸਟੀਗੇਸ਼ਨ ਕਰਦੇ। ਪਹਿਲੇ ਹੈ ਕਿ ਪੁ- ਤੁਹਾਨੂੰ ਇੱਕ ਬੰਦਾ ਘਰ ਆ ਗਿਆ, ਪਰਚਾ ਦਰਜ ਕਰੋ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰੋ। ਜੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਹੀਂ ਹੈ, ਤਾਂ ਤੁਹਾਡੇ ਕੋਲ ਪੂਰੀ ਪਾਵਰ ਹੈ ਡਿਸਚਾਰਜ ਕਰਨ ਦੀ, ਪਾਵਰ ਉਹਨੂੰ ਛੱਡਣ ਦੀ ਹੈ, ਪਰ ਤੁਸੀਂ ਤਾਂ ਪਹਿਲੇ ਹੀ ਉਹਨੂੰ ਬਿਨਾਂ ਕੁਝ ਕਾਰਵਾਈ ਕੀਤੇ ਘਰ ਭੇਜਤਾ। ਉਸ ਤੋਂ ਬਾਅਦ ਜਿੱਦਾਂ ਹੀ ਇਹਨਾਂ ਨੇ ਛੱਡਿਆ, ਨੈਕਸਟ ਡੇ ਉਹਨੇ ਜਿਹੜੀ ਹੈਗੀਆਂ ਨੇ ਫੇਸਬੁੱਕ ਔਰ YouTube ਤੇ ਥੋੜੀ ਜਿਹੜੀ ਹੈ defamatory statement about Mister Mandeep Singh Sachdev, ਇਹਨਾਂ ਦੀ ਵਾਈਫ ਔਰ ਬੇਟੀ ਦੇ ਨਾਮ। ਉਸ ਤੋਂ ਬਾਅਦ ਅਸੀਂ ਸੀਪੀ ਆਫਿਸ ਮਿਲੇ। ਅਸੀਂ ਉਸ ਵੇਲੇ ਜਾ ਕੇ ਇਹਨਾਂ ਨੂੰ ਕਿਹਾ ਕੁਆ, ਚਲੋ ਇਹਨਾਂ ਨੇ ਥੋੜੀ ਬਹੁਤ ਕਾਰਵਾਈ ਕੀਤੀ, ਇਹਨਾਂ ਨੇ ਉਹਦੇ ਵਿੱਚ ਉਹ ਸਾਰਾ ਚੀਜ਼ਾਂ ਜਿਹੜੀ ਹੈ ਡਿਲੀਟ ਕੀਤੀਆਂ, ਪਰ ਉਹ ਬੰਦਾ ਇੰਨਾ ਹੈ ਕਿ ਉਹ ਦੁਬਾਰਾ ਨਵੇਂ ਚੈਨਲ ਕ੍ਰੀਏਟ ਕਰ ਲੈਂਦਾ ਹੈ।
ਕਿਸ ਨਾਮ ਤੋਂ ਇਹਨਾਂ ਨੂੰ ਆਇਆ ਸੀ? ਕੋਈ ਨਾਮ ਦੱਸਿਆ ਕਿ ਕੋਈ ਗੈਂਗਸਟਰ ਸੀ ਜਾਂ ਕੋਈ?
ਦੇਖੋ, ਇਹ ਪੁਲਿਸ ਇਨਵੈਸਟੀਗੇਸ਼ਨ ਪਾਰਟ ਹੈ, ਪਰ ਉਹ ਆਪਣਾ ਨਾਮ ਸੰਦੀਪ ਸਿੰਘ ਦੱਸਦਾ ਹੈ। ਉਹਦਾ ਇੱਕ ਚੈਨਲ ਹੈ, ਉਸ ਚੈਨਲ ਵਿੱਚ, ਚਲੋ ਇਹ ਤੇ ਹੁਣੇ ਆਏ ਆ, ਪਰ ਉਸ ਚੈਨਲ ਵਿੱਚ ਅਸੀਂ ਬਾਹਰ ਵੀ ਵੈਰੀਫਾਈ ਕੀਤਾ ਹੈ, ਈਵਨ ਚੀਫ ਮਿਨਿਸਟਰ ਨੂੰ, ਪੁਲਿਸ ਆਫੀਸਰਸ ਨੂੰ, ਲੀਡਰਸ ਨੂੰ, ਸਾਰਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਔਰ ਬਹੁਤ ਪਤਾ ਜੋ ਇਸ ਤਰ੍ਹਾਂ ਦੀ ਗੱਲ ਹੈ ਕਿ ਜਿਹੜੀ ਇਸ ਵੇਲੇ ਮੈਂ ਰਿਪੀਟ ਵੀ ਨਹੀਂ ਕਰ ਸਕਦਾ। ਪਰ ਅਸੀਂ ਇਹ ਹੈਰਾਨ ਆ ਕਿ ਜੇ ਦੋ ਇੱਕ ਡੇਢ ਸਾਲ ਤੋਂ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੈ, why the police is sleeping? ਇਹਦੇ ਵਿੱਚ ਅਗਰ ਤੁਸੀਂ ਸੀਐਮ ਨੂੰ ਹੀ ਤੁਸੀਂ ਗਾਲਾਂ ਕੱਢ ਰਹੇ ਹੋ ਜਾਂ ਹੋਰ ਪੋਲੀਟੀਸ਼ੀਅਨਸ ਨੂੰ ਗਾਲਾਂ ਕੱਢ ਰਹੇ ਹੋ, ਵੇਅਰ is N I A?
Police ਨੇ ਹੁਣ ਤੁਹਾਡੇ ਨਾਲ ਕੀ
ਪੁਲਿਸ ਨੇ ਸਾਡੀ ਗ੍ਰੀਵੈਂਸ ਹੈ ਕਿ ਉਹਦਾ ਫਾਦਰ ਹੈ, ਫਾਦਰ ਜਿਹੜਾ ਹੈ, ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਕਰ ਰਹੀ ਹੈ। ਅਸੀਂ ਕਹਿ ਰਹੇ ਹਾਂ ਕਿ ਜੀ ਫਾਦਰ ਹੈ, he has come from the Dubai, ਉਹ ਫਾਦਰ ਇੰਡੀਆ ਵਿੱਚ ਹੈਗਾ, ਤੁਸੀਂ ਉਹਨੂੰ ਕਰੋ, ਉਹਦੀ ਅਰੈਸਟ ਪਾਓ, because he is involved. ਕਿਉਂਕਿ ਫਾਦਰ ਹੈ, ਅਗਰ ਉਹ ਬ- ਬੇਟਾ ਰੈਂਸਮ ਦੀ ਡਿਮਾਂਡ ਕਰਦਾ ਹੈ ਤਾਂ ਉਹਦੇ ਬਿਹਾਫ ਤੇ ਕੋਈ ਤੇ ਇੱਥੋਂ ਪੈਸਾ ਲੈ ਕੇ ਜਾ ਰਿਹਾ ਨਾ। ਇਹ ਪਹਿਲਾ ਕੇਸ ਤੇ ਹੈ ਨਹੀਂ, ਨਕੋਦਰ ਦਾ ਹੀ ਕੇਸ ਵੀ ਆਇਆ, ਹੋਰ ਵੀ ਕੇਸ ਹੈ। ਅਗਰ ਇੱਕ ਬੰਦਾ ਪਿਛਲੇ ਡੇਢ ਦੋ ਸਾਲ ਤੋਂ ਥ੍ਰੈਟਨ ਕਰ ਰਿਹਾ ਤਾਂ ਰੈਂਸਮ ਦੀ ਅਮਾਉਂਟ ਇਕੱਠੀ ਕਰ ਰਿਹਾ, ਤਾਂ ਉਹ ਇਕੱਠੀ ਕਰਕੇ ਕੋਈ ਤੇ ਲੈ ਕੇ ਜਾ ਰਿਹਾ ਇੱਥੋਂ।
ਕੋਈ ਮੈਸੇਜ ਵੀ ਇਹਨਾਂ ਨੂੰ ਆਏ ਨੇ?
ਹਾਂ, ਇਹਨਾਂ ਨੂੰ ਮੈਸੇਜ ਆਏ ਨੇ।
ਕੋਈ ਬਲੈਕਮੇਲ ਦੇ ਐਵੇਂ ਕੋਈ ਇਹਨਾਂ ਨੂੰ ਹਰਾਸਮੈਂਟ ਫੋਟੋਆਂ ਦੇ ਜਾਂ ਕੋਈ
ਨਹੀਂ, ਫੋਟੋਆਂ ਦੇ ਨਹੀਂ, ਪਰ ਉਹਨਾਂ ਨੇ ਇਹਨਾਂ ਦੀ ਜਿਹੜੀ ਫੇਸਬੁੱਕ ਦੀ ਫੋਟੋ ਹੈਗੀ ਹੈ ਪਰਸਨਲ, ਉਹ ਚੱਕ ਕੇ ਉਹਨੇ ਉਹਨੂੰ ਪਿੱਛੇ ਬੈਕਗ੍ਰਾਉਂਡ ਤੇ ਰੱਖ ਕੇ ਆਪਣੀ ਉਹਦੇ ਵਿੱਚ ਉਹਨੇ ਜਿਹੜੀ ਗੱਲਾਂ ਕੀਤੀਆਂ, ਜਿਹੜੀਆਂ ਮੈਂ ਇਸ ਵੇਲੇ ਰਿਪੀਟ ਕਰ ਸਕਦਾ, ਉਹ ਵੀਡੀਓ ਡਿਲੀਟ ਹੋ ਗਿਆ।
ਪੁਲਿਸ ਹੁਣ ਪੁਲਿਸ ਕੀ ਕਹਿੰਦੀ? ਕਿੱਦਾਂ ਅੱਜ ਤੁਸੀਂ ਕਿੱਦਾਂ ਤੁਸੀਂ ਹੜਤਾਲ ਕੀਤੀ ਹੈਗੀ ਹੈ?
ਸਾਰਿਆਂ ਦੀ ਭੇਜੀਆਂ ਹੋਣੇ ਕਿ ਇਹਨੂੰ
ਕਿਆ ਪੁਲਿਸ ਦੇ ਸੀਨੀਅਰ ਅਫਸਰ ਕੋਈ ਆਏ ਨੇ ਇੱਥੇ ਤੁਹਾਡੇ ਕੋਲ?
ਨਹੀਂ, ਸੀਨੀਅਰ ਪੁਲਿਸ ਦੇ ਅਫਸਰ ਨਹੀਂ ਆਏ। ਸਾਡੀ ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ ਔਰ ਅਸੀਂ ਇੱਕੋ ਹੀ ਆਪਣੀ ਚੀਜ਼ਾਂ ਹੈਗੀਆਂ, ਇੱਕ ਤੇ ਸਾਡੀ ਹੈ ਕਿ ਫਾਦਰ ਨੂੰ ਉਹਦੇ ਖਿਲਾਫ ਐਫ ਆਈ ਆਰ ਕੀਤੀ ਜਾਏ, ਇੱਕ ਹੈ ਕਿ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਸਾਰੇ ਲਗਾਏ ਜਾਣ, ਔਰ ਥਰਡ ਸਾਡਾ ਹੈ ਕਿ ਜਿਹੜਾ ਮੈਟਰ ਹੈ ਐਨ ਆਈ ਏ ਜਾਂ ਕਿਸੇ ਨੂੰ ਭੇਜਿਆ ਜਾਏ, ਜਿਹਦੇ ਵਿੱਚ not only this issue but the entire issue, ਜਿਹੜੇ ਬਾਕੀ ਪੋਲੀਟੀਸ਼ੀਅਨਸ ਵਗੈਰਾ ਹੈ, ਉਹ ਸਾਰਾ ਕਵਰ ਕਰਕੇ ਉਹਦੇ ਖਿਲਾਫ ਜਿਹੜੀ ਐਨ ਆਈ ਏ ਕਾਰਵਾਈ ਕੀਤੀ ਜਾਏ।
ਸਿਰਫ ਡੇਢ ਲੱਖ ਦੀ ਮੰਗ ਕੀਤੀ ਸੀ ਜਾਂ ਉਸ ਤੋਂ ਹੋਰ ਵੀ ਇਲਾਵਾ ਪੇਮੈਂਟ ਦੀ ਮੰਗ?
ਉਹਨੇ ਜਿਹੜੀ ਹੈ ਡੇਢ ਲੱਖ ਦੀ ਮੰਗ ਕੀਤੀ ਸੀ।
ਵਿੱਚ ਅੱਤਵਾਦ ਬਹੁਤ ਸਾਲ ਰਿਹਾ। ਉਸ ਪੀਰੀਅਡ ਦੇ ਦੌਰਾਨ ਵੀ ਕਦੀ ਵਕੀਲਾਂ ਨੂੰ ਥ੍ਰੈਟਨਿੰਗ ਨਹੀਂ ਆਈਆਂ, ਕਦੀ ਧਮਕੀਆਂ ਨਹੀਂ ਆਈਆਂ। ਵਕੀਲ ਮੁਕੱਦਮੇ ਵੀ ਲੜਦੇ ਰਹੇ ਨੇ, ਟੈਰਰਿਸਟ ਦੇ ਮੁਕੱਦਮੇ ਵੀ ਲੜਦੇ ਰਹੇ ਨੇ, ਉਹਨਾਂ ਦੇ ਖਿਲਾਫ ਵੀ ਲੜਦੇ ਰਹੇ, ਲੇਕਿਨ ਅੱਜ ਤੱਕ ਕਦੀ ਨਹੀਂ ਹੋਇਆ। ਲੇਕਿਨ ਹੁਣ ਆਪਾਂ ਦੇਖਦੇ ਪਏ ਹਾਂ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਕਹਿੰਦੇ ਵੀ ਲਾਅ ਐਂਡ ਆਰਡਰ ਬਹੁਤ ਡਿਟੀਰੀਓਰੇਟ ਹੈ, ਮੈਂ ਕਹਾਂਗਾ ਕਿ ਲਾਅ ਐਂਡ ਆਰਡਰ ਰਿਹਾ ਹੀ ਨਹੀਂ ਪੰਜਾਬ ਦੇ ਵਿੱਚ। ਅੱਜ ਹ- ਇੱਕ ਛੋਟੇ ਜਿਹੇ ਇਸ਼ੂ ਦੇ ਵਿੱਚ ਇੱਕ ਸਾਡੇ ਸੀਨੀਅਰ ਵਕੀਲ ਸ਼੍ਰੀ ਮਨਦੀਪ ਸਿੰਘ ਸਚਦੇਵਾ ਜੀ ਨੂੰ ਇੱਕ ਥ੍ਰੈਟਨਿੰਗ ਕਾਲਸ ਆਉਂਦੀਆਂ ਕੈਨੇਡਾ ਤੋਂ ਬੈਠਾ ਕੋਈ ਸੋ ਕਾਲਡ ਟੈਰਰਿਸਟ ਐਕਟੀਵਿਟੀ। ਇੰਨੀ ਗੱਲ ਦੇ ਉੱਤੇ ਅਸੀਂ ਸਾਰੀ ਜੁਡੀਸ਼ੀਅਲ ਸਿਸਟਮ ਹਿੱਲ ਗਿਆ। ਔਰ ਇਹ ਸਿਰਫ ਸਿਰਫ ਮਨਦੀਪ ਸਿੰਘ ਸਚਦੇਵਾ ਨੂੰ ਹੀ ਨਹੀਂ, ਇਹ ਸਾਰੀ ਸਾਡੀ ਲਾਇਰ ਕਮਿਊਨਿਟੀ ਤੇ ਲਾਇਰ ਬਰਾਦਰੀ ਦੇ ਉੱਤੇ ਇੱਕ ਥ੍ਰੈਟਨਿੰਗ ਆ ਗਈ ਹੈ। ਔਰ ਇਹ ਸਾਰਾ ਇਸ ਦਾ ਕੌਣ ਕਸੂਰ ਹੈ? ਕਿਉਂਕਿ ਇੱਕੋ ਹੀ ਗੱਲ ਹੈ ਕਿ ਪੰਜਾਬ ਪੁਲਿਸ ਦਾ ਡਰ ਬਿਲਕੁਲ ਇਹਨਾਂ ਗੈਂਗਸਟਰਾਂ ਨੂੰ ਰਿਹਾ ਹੀ ਨਹੀਂ। ਔਰ ਮੈਂ ਰਾਦਰ ਇਹ ਵੀ ਕਹਿਣ 'ਚ ਨਹੀਂ ਅ, ਗੁਰੇਜ਼ ਕਰਾਂਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਨੈਕਸਸ ਹੈ ਔਰ ਇਸੇ ਕਾਰਨ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਨੇ। ਰੋਜ਼ ਅਸੀਂ ਸੁਣੀਦਾ, ਰੋਜ਼ ਜਦੋਂ ਪੇਪਰ ਸਵੇਰੇ ਪੜ੍ਹੀਦਾ, ਮਰਡਰ, ਡਕੈਤੀ, ਫਰੋਤੀ ਜਾਂ ਲੇਕਿਨ ਅੱਜ ਇਹ ਗੱਲਾਂ ਸਾਡੀਆਂ ਜੁਡੀਸ਼ੀਅਲ ਸਿਸਟਮ ਤੇ ਪਹੁੰਚ ਗਈਆਂ। ਇਹ ਬਾਰ ਐਸੋਸੀਏਸ਼ਨ ਕਦੀ ਇਸ ਗੱਲ ਨੂੰ ਬਰਬਾਦ ਅ, ਬਰ- ਅ, ਬਰਦਾਸ਼ਤ ਨਹੀਂ ਕਰੇਗੀ ਔਰ ਇਸ ਮੁੱਦੇ ਨੂੰ ਜਿੱਥੇ ਤੱਕ ਵੀ ਜਾਣਾ ਪਿਆ, ਬਾਰ ਕੌਂਸਲ ਤੱਕ ਜਾਣਾ ਪਿਆ, ਸਟੇਟ ਲੈਵਲ ਤੱਕ ਜਾਣਾ ਪਿਆ, ਅਸੀਂ ਜਾਵਾਂਗੇ। ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਵਕੀਲਾਂ ਦਾ ਔਰ ਸਾਰੇ ਜੁਡੀਸ਼ੀਅਲ ਸਿਸਟਮ ਦਾ ਇੱਕ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਐਡਵੋਕੇਟ ਪ੍ਰੋਟੈਕਸ਼ਨ ਐਕਟ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅੱਜ ਸਾਡੀ ਬਾਰ ਐਸੋਸੀਏਸ਼ਨ ਨੇ ਹੜਤਾਲ ਕੀਤੀ ਹੈ ਔਰ ਲੋੜ ਪੈਣ ਦੇ ਉੱਤੇ ਜੇ ਸਾਡੀ ਕਮੇਟੀ ਫੈਸਲਾ ਕਰਦੀ ਹੈ, ਸਟੇਟ ਲੈਵਲ ਤੱਕ ਵੀ ਕਾਲ ਕਰਾਂਗੇ ਔਰ ਇਸ ਮੁੱਦੇ ਨੂੰ ਅਸੀਂ ਐਡੀ ਜਲਦੀ ਨਹੀਂ ਛੱਡਾਂਗੇ।
ਭੱਲਾ ਜੀ, ਐਡਵੋਕੇਟਸ ਸੇਫ ਨਹੀਂ ਹੈ, ਐਡਵੋਕੇਟਸ ਦੀ ਹੀ ਪੁਲਿਸ ਸੁਣਵਾਈ ਨਹੀਂ ਕਰ ਰਹੀ ਤੇ ਆਮ ਨਾਲ
ਰਹਿਣਗੇ। ਆਮ ਜਨਤਾ ਦੀ ਕਿੱਦਾਂ ਹੋਏਗੀ?
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਸਾਡੀ ਬਾਰ ਦੀ ਇੰਨੀ ਸਟਰੋਂਗ ਬਾਡੀ, ਜਿਨ੍ਹਾਂ ਦੀ ਇੰਨੀ ਯੂਨਿਟੀ ਹੈ, ਇਹਦੀ ਰਿਪਰੈਜ਼ੈਂਟੇਸ਼ਨ ਦੇ ਬਾਅਦ ਇੱਕ ਐਫ ਆਈ ਆਰ ਦਰਜ ਕੀਤੀ ਗਈ, ਮੁਲਜ਼ਮ ਫੜਿਆ ਗਿਆ ਔਰ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਉਸ ਮੁਲਜ਼ਮ ਨੂੰ ਫ੍ਰੀ ਕਰ ਦਿੱਤਾ ਗਿਆ।
ਰਸੂਖ ਕਰਦੇ ਹੋ?
ਉਹਨੂੰ ਇਸ ਕਰਕੇ ਫ੍ਰੀ ਕਰ ਦਿੱਤਾ, ਉਹਦੀ ਡਿਫੈਂਸ ਦੇ ਵਿੱਚ ਇੱਕ ਐਫ ਆਈ ਆਰ ਉਹਦੇ ਕੋਲੋਂ ਰਜਿਸਟਰ ਕਰਵਾ ਦਿੱਤੀ। ਉਹਦੇ ਫਾਦਰ ਨੂੰ ਫੜਿਆ ਗਿਆ, ਉਹਨੂੰ ਛੱਡ ਛੱਡ ਦਿੱਤਾ ਗਿਆ। ਜੇ ਇਹੀ ਗੱਲ ਕਿਸੇ ਪੋਲੀਟੀਕਲ ਲੀਡਰ ਨਾਲ ਹੋਈ ਹੁੰਦੀ, ਜੇ ਸਰਕਾਰੀ ਸਰਕਾਰ ਦੇ ਕਿਸੇ ਵੀ ਪੋਲੀਟੀਕਲ ਵਰਕਰ ਨਾਲ ਹੋਈ ਹੁੰਦੀ, ਤੇ ਉਹਨਾਂ ਸਾਰਿਆਂ ਦੇ ਪਰਿਵਾਰ ਪੁਲਿਸ ਚੱਕ ਕੇ ਲੈ ਆਂਦੀ ਏ, ਉਹਨਾਂ ਦੇ ਜੀਜੇ ਚੱਕ ਕੇ ਲੈ ਆਂਦੀ, ਉਹਨਾਂ ਦੇ ਰਿਸ਼ਤੇਦਾਰ ਚੱਕ ਕੇ ਲੈ ਆਂਦੀ ਏ, ਤੇ ਸਾਡੇ ਵਕੀਲ ਦੇ ਕੇਸ ਦੇ ਵਿੱਚ ਕਿਉਂ ਇੰਨੀ ਢਿੱਲ ਵਰਤ ਰਹੀ ਏ ਪੁਲਿਸ? ਇਹਦਾ ਗੱਲ ਦਾ ਇੱਕ ਕੁਐਸਚਨ ਮਾਰਕ ਏ ਇਹਨਾਂ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਦੇ।